ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਝਬਾਲ ਰੋਡ ਨੇੜੇ ਆਨੰਦ ਐਵੀਨਿਊ ਵਿਖੇ ਮਹਾਬਲੀ ਹੈਲਥ ਕਲੱਬ ਦਾ ਉਦਘਾਟਨ ਕੀਤਾ। ਉਹਨਾਂ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਇਸ ਕਲੱਬ ਵਿੱਚ ਆਉਣਾ ਚਾਹੀਦਾ ਹੈ ਅਤੇ ਆਪਣੀ ਸਿਹਤ ਬਣਾਉਣੀ ਚਾਹੀਦੀ ਹੈ। ਹੈਲਥ ਕਲੱਬ ਨੌਜਵਾਨ ਪੀੜ੍ਹੀ ਨੂੰ ਸਹੀ ਦਿਸ਼ਾ ਦਿੰਦੇ ਹਨ ਅਤੇ ਨਾਲ ਹੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਰੱਖਣ ਦਾ ਵੀ ਉਪਰਾਲਾ ਕਰਦੇ ਹਨ। ਇਸ ਮੌਕੇ ਦੀਪਕ ਕੁਮਾਰ ਨੇ ਆਖਿਆ ਕਿ ਇਸ ਇਲਾਕੇ ਵਿੱਚ ਜੋ ਹੈਲਥ ਕਲੱਬ ਖੋਲ੍ਹਿਆ ਗਿਆ ਹੈ, ਉਸ ਨਾਲ ਨੌਜਵਾਨਾਂ ਨੂੰ ਵਧੀਆ ਮਸ਼ੀਨਰੀ ਨਾਲ ਆਪਣੀ ਹੈਲਥ ਬਣਾਉਣ ਵਿੱਚ ਮਦਦ ਮਿਲੇਗੀ। ਇਸ ਮੌਕੇ ਕੌਂਸਲਰ ਵਿਕਾਸ ਸੋਨੀ ਸਮੇਤ ਇਲਾਕਾ ਨਿਵਾਸੀ ਮੌਜੂਦ ਸਨ।
ਕਲੱਬ ਜਿਹੜੀ ਹੈ, ਜਿਮ ਇੱਥੇ ਜਿਹੜੀ ਹੈ, ਅੱਜ ਉਹਦਾ ਉਦਘਾਟਨ ਕੀਤਾ। ਸੋ ਮੈਂ ਸਮਝਦਾ ਯੂਥ ਦੀ ਲੋੜ ਆ। ਅੱਜ ਟ੍ਰੈਂਡ ਹੀ ਆ, ਸਾਰੀ ਯੂਥ ਜਿਹੜੀ ਆ ਉਹ ਜਿੰਮ 'ਚ ਆਉਂਦੀ ਆ, ਇੱਥੇ ਐਕਸਰਸਾਈਜ਼ ਕਰਦੀ ਆ ਕੇ। ਸੋ ਇਸ ਇਲਾਕੇ 'ਚ ਪਹਿਲੋਂ ਹੈ ਵੀ ਕੋਈ ਨਹੀਂ ਸੀ, ਬੜੀ ਵੱਡੀ ਜ਼ਰੂਰਤ ਸੀ ਇਸ ਇਲਾਕੇ ਦੀ। ਇਸ ਕਰਕੇ ਜਿੰਮ ਜਿਹੜੀ ਆ ਇੱਥੇ ਦੀਪਕ ਜੀ ਵੱਲੋਂ ਤੇ ਇਹਨਾਂ ਦੇ ਸਾਥੀਆਂ ਵੱਲੋਂ, ਸ਼ਾਹ ਜੀ ਇੱਥੇ ਇਹਨਾਂ ਦੀ ਕਲੋਨੀ ਆ ਨਾਲ। ਸੋ ਮੈਂ ਸਮਝਦਾ ਇਸ ਇਲਾਕੇ ਨੂੰ ਬਹੁਤ ਵੱਡਾ ਬੈਨੀਫਿਟ ਹੋਏਗਾ, ਖਾਸ ਕਰਕੇ ਯੂਥ ਨੂੰ। ਅੱਗੇ ਇਹਨਾਂ ਨੂੰ ਸ਼ਹਿਰ 'ਚ ਜਾਣਾ ਪੈਂਦਾ ਸੀ, ਹੁਣ ਝਬਾਲ ਰੋਡ 'ਤੇ ਅੱਜ ਜਿੰਮ ਦਾ ਉਦਘਾਟਨ ਅੱਜ ਕਰਤਾ। ਮੈਂ ਮੁਬਾਰਕਬਾਦ ਦਿੰਦਾ ਦੀਪਕ ਜੀ ਨੂੰ। ਸੋ ਖਾਸ ਕਰਕੇ ਸ਼ਾਹ ਜੀ ਜਿਹੜੇ ਇਹਨਾਂ ਦੇ ਨਾਲ ਨੇ। ਸੋ ਬੜਾ ਚੰਗਾ ਕੰਮ ਹੈ ਯੂਥ ਵਾਸਤੇ, ਕਿਉਂਕਿ ਯੂਥ ਜਿਹੜਾ ਉਹ ਐਕਸਰਸਾਈਜ਼ ਕਰਦਾ। ਅੱਜ ਕੁਝ ਸਾਡੇ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਵਾਲੇ ਬੰਨੇ ਵੀ ਜਾ ਰਹੇ ਨੇ, ਪਰ ਹੁਣ ਮੇਰੀ ਉਹਨਾਂ ਨੂੰ ਰਿਕੁਐਸਟ ਆ ਕਿ ਉਹ ਨਸ਼ਿਆਂ ਨੂੰ ਛੱਡ ਕੇ, ਉਹਨਾਂ ਨੂੰ ਤਿਆਗ ਕੇ ਇੱਥੇ ਜਿੰਮ ਜਾਣ ਕੇ ਐਕਸਰਸਾਈਜ਼ ਕਰਨ। ਜੇ ਸਿਹਤ ਠੀਕ ਹੋਏਗੀ ਤਾਂ ਸਭ ਕੁਝ ਠੀਕ ਹੋਏਗਾ।